ਉੱਧਰ ਚਲੋ ਸੋਨੂੰ, ਇੱਕ ਸਾਈਡ ਤੇ ਜਾਓ।
ਉਹ ਬਹੁਤ ਹੋ ਜੂਗਾ ਯਾਰ, ਇੰਨੇ ਗੱਟੇ ਬਹੁਤ ਆ ਉਧਰ।
ਚਲੋ। ਸੇਵਾਦਾਰ ਮਗਰੇ ਪੈ ਸੇਵਾ ਕਰਦੇ ਦੇਖ ਸਕਦੇ ਹੋ। ਸਾਡੇ ਸੁਖਵਿੰਦਰ ਜੀ, ਲੱਕੀ ਜੀ, ਦੇਵਰਾਜ ਜੀ, ਪ੍ਰਧਾਨ ਜੀ, ਪ੍ਰੇਮ ਕੁਮਾਰ।
ਬੋਲੋ ਜੀ, ਬੋਲੋ। ਆਪਣੀ ਸੋਸਾਇਟੀ ਦਾ ਨਾਮ ਦੱਸ ਦੇ ਯਾਰ।
Rajiv Gandhi Nagar Welfare and Charitable Trust.
ਬਾਹਲਾ ਲੰਬਾ।
ਦੋਨੇ ਚੀਜ਼ਾਂ ਨਾ, ਵੈਲਫੇਅਰ ਤੇ ਚੈਰੀਟੇਬਲ।
Rajiv Gandhi Nagar Welfare and Charitable Trust.
ਚਲੋ ਜੀ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਅੱਜ ਸਾਡੇ ਸੇਵਾਦਾਰ ਮਲੋਟ ਰੋਡ ਗਊਸ਼ਾਲਾ ਵਿਖੇ ਪਹੁੰਚੇ ਹੈ। ਸ਼੍ਰੀ ਚੰਦ ਗਊਸ਼ਾਲਾ, ਰਜੀਵ ਗਾਂਧੀ ਨਗਰ ਵੈਲਫੇਅਰ ਐਂਡ ਟਰਸਟ ਦੇ ਸੇਵਾਦਾਰ ਸਾਡੇ ਬੜੇ ਹੁੰਮ ਹੁਮਾ ਕੇ ਆਪਦੇ ਨੀਂਦ ਦੀ ਪਰਵਾਹ ਨਾ ਕਰਦੇ ਹੋਏ, ਠੰਡ ਦੀ ਪਰਵਾਹ ਨਾ ਕਰਦੇ ਹੋਏ ਗਊਆਂ ਦੀ ਸਾਂਭ ਸੰਭਾਲ ਵਾਸਤੇ ਆਏ ਹੈ। ਸਾਡੇ ਨਾਲ ਸਾਡੇ ਸੇਵਾਦਾਰ, ਸਾਡੇ ਪ੍ਰਧਾਨ ਜੀ ਰਵਿੰਦਰ ਬੰਸਲ ਜੀ, ਸਾਡੇ ਗੋਰਾ ਜੀ, ਚੇਅਰਮੈਨ ਸਾਹਿਬ ਦੇਵਰਾਜ ਜੀ, ਸਾਡੇ ਡਾਕਟਰ ਸਾਹਿਬ ਸਾਡੇ ਨਾਲ ਆਏ ਆ। ਸਾਨੂੰ ਬਹੁਤ ਖੁਸ਼ੀ ਹੈ ਇਸ ਗੱਲ ਦੀ ਔਰ ਅਸੀਂ ਤਾਂ ਇਹੀ ਬੇਨਤੀ ਕਰਾਂਗੇ ਵੀ ਸਾਰੇ ਸੇਵਾਦਾਰ ਇਸੇ ਤਰ੍ਹਾਂ ਆਪਣੇ ਕੀਮਤੀ ਸਮੇਂ 'ਚੋਂ ਸਮਾਂ ਕੱਢ ਕੇ ਆਇਆ ਕਰਨ। ਭਾਈ ਸਾਹਿਬ ਦਾ ਧੰਨਵਾਦ ਹੈ। ਔਰ ਅੱਜ ਹਰੇ ਚਾਰੇ ਦੀ ਜੋ ਸੇਵਾ ਕੀਤੀ ਗਈ ਹੈ ਆਪਣੀ ਨੇਕ ਕਮਾਈ ਦੇ ਵਿੱਚੋਂ, ਸਾਡੇ SBI ਵਾਲੇ, ਬੈਂਕ ਵਾਲੇ ਪ੍ਰੇਮੀ ਉੱਗਰ ਸਿੰਘ ਜੀ ਇੰਸਾਂ ਔਰ ਬੂਟਾ ਸਿੰਘ ਜੀ ਭੋਗਲ, ਦੋਨਾਂ ਪਰਿਵਾਰਾਂ ਵੱਲੋਂ ਸੇਵਾ ਕਰਵਾਈ ਗਈ ਹੈ ਜੀ। ਸੋ ਮਾਲਕ ਦੇ ਚਰਨਾਂ 'ਚ ਅਰਦਾਸ ਹੈ, ਪ੍ਰਾਰਥਨਾ ਹੈ ਕਿ ਸ਼ਹਿਨਸ਼ਾਹ ਜੀ, ਆਉਣ ਵਾਲਾ ਸਮਾਂ ਇਹਨਾਂ ਦੋਨਾਂ ਪਰਿਵਾਰਾਂ ਲਈ ਬਹੁਤ ਹੀ ਖੁਸ਼ੀਆਂ ਭਰਿਆ ਹੋਵੇ। ਇਸੇ ਤਰ੍ਹਾਂ ਦੀਨ ਦੁਖੀਆਂ ਦੀ ਮਦਦ ਵਾਸਤੇ ਅੱਗੇ ਆਉਂਦੇ ਰਹਿਣ। ਸਾਰੇ ਮਿਲ ਕੇ ਆਪਾਂ ਸਰਬੱਤ ਦੇ ਭਲੇ ਵਾਸਤੇ ਭਾਈ ਕਰ ਮਾਲਕ ਦੇ ਚਰਨਾਂ 'ਚ ਇੱਕ ਨਾਅਰਾ ਲਾਵਾਂਗੇ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ, ਧੰਨ ਧੰਨ ਸਤਿਗੁਰੂ।